ਇਹ ਅੱਜ ਜਿਹੜਾ ਸਵੇਰੇ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਜਿਹੜਾ CASO ਆਪਰੇਸ਼ਨ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਚੱਲ ਰਿਹਾ ਸੀ, ਤੇ ਇਹ ਸਵੇਰੇ ਸਾਢੇ ਸੱਤ ਵਜੇ ਤੋਂ CASO ਆਪਰੇਸ਼ਨ ਚੱਲ ਰਿਹਾ ਸੀ ਸਮਰਾਲੇ ਸ਼ਹਿਰ ਦੇ ਵਿੱਚ। ਅਹ CASO ਆਪਰੇਸ਼ਨ ਦੇ ਤਹਿਤ ਜਿਹੜਾ ਐਸਐਚਓ Samrala ਦੇ ਮਾਛੀਵਾੜਾ ਦੋਨੇ ਸਰਚ ਮੁਹਿੰਮ ਬੜੇ ਜੰਗੀ ਪੱਧਰ ਤੇ ਚੱਲ ਰਹੀ ਸੀ। ਉਸ ਸਮੇਂ ਜਿਹੜੀ ਆ ਸਫਲਤਾ ਪ੍ਰਾਪਤ ਕੀਤੀ ਹੈ, ਜਦੋਂ ਮੇਨ ਚੌਂਕ ਜਿਹੜਾ Samrala ਚੌਂਕ ਹੈ, ਇੱਥੇ ਬੈਗਾਂ ਵਾਲੀ ਦੁਕਾਨ ਹੈ, ਜਸਪ੍ਰੀਤ ਕੌਰ ਵਾਈਫ ਆਫ ਵਰਿੰਦਰ ਸਿੰਘ ਵਰਿੰਦਰ ਕੁਮਾਰ, ਇਹਨੂੰ ਸੋਲਾਂ ਗ੍ਰਾਮ ਹੈਰੋਇਨ ਤੇ ਸੱਤ ਹਜ਼ਾਰ ਰੁਪਏ ਡਰੱਗ ਮਨੀ ਦੇ ਨਾਲ ਗ੍ਰਿਫਤਾਰ ਕੀਤਾ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਇਹਦਾ ਹਸਬੈਂਡ ਹੈ ਵਰਿੰਦਰ ਕੁਮਾਰ, ਉਹ ਤੇ ਵੀ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਜਿਹੜਾ ਹੈਰੋਇਨ ਦਾ ਪਰਚਾ ਦਰਜ ਕੀਤਾ ਸੀ। ਉਹ ਤੋਂ ਬਿਨਾਂ ਵੀ ਇੱਕ ਪਹਿਲਾਂ ਵੀ ਤੇ ਆਲਰੇਡੀ ਐਨਡੀਪੀਐਸ ਦਾ ਪਰਚਾ ਦਰਜ ਹੈ। ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਭਾਵੇਂ ਉਹਨਾਂ ਦੀ ਲੇਡੀ ਸੀ, ਉਹਦੀ ਮਿਸਿਸ ਸੀ ਦੁਕਾਨ ਤੇ, ਕਿਸੇ ਨੂੰ ਵੀ ਜਿਹੜਾ ਸਪੇਅਰ ਨਹੀਂ ਕੀਤਾ ਜਾਊਗਾ। ਜਿੱਥੋਂ ਆਇਆ, ਜਿਹੜੇ ਉਹਦੇ ਹਸਬੈਂਡ ਦਾ ਰੋਲ ਆ, ਉਹ ਵੀ ਵਿੱਚ ਆਊਗਾ, ਕਿਉਂਕਿ ਇਹੋ ਜਿਹੇ ਗਲਤ ਕੰਮ ਛੱਡ ਦੇਣ, ਨਹੀਂ ਤਾਂ ਜਿਹੜੀ ਇਹਨਾਂ ਦੀ ਜਿਹੜੀ ਦੁਕਾਨ ਦੀ ਹੈ ਕਮਾਈ, ਉਹ ਵੀ ਇਸ ਕੰਮ 'ਚ ਹੀ ਉੱਜੜ ਜਾਊ।
ਸਰ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਉਹਦੇ ਤੇ ਪਹਿਲਾਂ ਕੋਈ ਪਰਚਾ ਹੈਗਾ ਜੀ?
ਲੇਡੀ ਇਹਦੀ ਜਸਪ੍ਰੀਤ ਕੌਰ, ਤੇ ਪਹਿਲਾਂ ਨਹੀਂ, ਤੇ ਹਸਬੈਂਡ ਤੇ ਦੋ ਪਰਚੇ ਦਰਜ ਆ।
ਉਹ ਕਾਹਦੇ ਕਾਹਦੇ ਨਹੀਂ?
ਉਹ ਐਨਡੀ ਦੇ ਆ। ਇੱਕ ਦੇ ਤਾਂ ਪਹਿਲਾਂ ਹੈਰੋਨੀ, ਦੋ ਦੋਨੇ ਪਰਚੇ ਐਨਡੀਪੀਐਸ ਦੇ ਆ। ਉਹ ਹੈਰੋਨੀ ਬਰਾਮਦ ਕੀਤੀ ਸੀ ਉਹਦੇ ਘਰ ਵਾਲੇ ਤੋਂ। ਇਸ ਤੋਂ ਬਿਨਾ ਡਰੱਗ ਇੰਸਪੈਕਟਰ ਨੇ ਜਿਹੜੇ ਸਾਡੇ ਐਸਐਚਓ Samrala ਨਿਤਿਸ਼ ਕੁਮਾਰ ਜੀ ਨੇ ਬੁਲਾ ਕੇ, ਜਿਹੜਾ ਗੁਰਕਿਰਪਾ ਮੈਡੀਕਲ ਸਟੋਰ ਹੈ ਖੰਨਾ ਰੋਡ ਤੇ, ਉਹਦੀ ਸਾਨੂੰ ਕੰਪਲੇਂਟ ਆਈ ਸੀ ਵੀ ਇਹ ਜਿਹੜੇ ਪ੍ਰੈਗਾ ਨਸ਼ੇ ਦੇ ਜਿਹੜੀ ਆ ਕੈਪ- ਦਵਾਈਆਂ, ਕੈਪਸੂਲ ਵਗੈਰਾ ਵੇਚਦਾ ਹੈ। ਉਸ ਲੜੀ ਦੇ ਤਹਿਤ ਅੱਜ ਇੱਥੇ ਡਰੱਗ ਇੰਸਪੈਕਟਰ ਸਾਹਿਬ ਨੂੰ ਕਾਲ ਕਰਕੇ ਉਹ ਡਰੱਗ- ਜਿਹੜਾ ਮੈਡੀਕਲ ਸਟੋਰ ਚੈੱਕ ਕਰਾਇਆ, ਜਿੱਥੇ ਮੌਕੇ ਤੋਂ ਉਹਦੇ ਸਟੋਰ ਦੇ ਵਿੱਚੋਂ ਸਤਾਰਾਂ ਜਿਹੜੇ ਕੈਪਸੂਲ ਆ ਪ੍ਰੈਗਾ ਦੇ ਜਿਹੜੇ ਨਹੀਂ ਵੇਚ ਸਕਦਾ ਸੀ, ਉਹ ਮਿਲਿਆ। ਇਸ ਤੋਂ ਬਿਨਾ ਹੋਰ ਵੀ ਇਤਰਾਜ਼ਯੋਗ ਜਿਹੜੀਆਂ ਦੋ ਤਿੰਨ ਦਵਾਈਆਂ, ਜਿਹੜੀ ਮੈਡੀਸਨ ਅੱਡ ਅੱਡ ਮਿਲੀਆਂ। ਇਸ ਬੇਸ ਤੇ ਡਰੱਗ ਇੰਸਪੈਕਟਰ ਨੇ ਮੇਰੇ ਖਿਆਲ ਐਸਐਚਓ ਸਾਹਿਬ ਦੱਸ ਰਿਹਾ ਵੀ ਸ਼ਾਇਦ ਉਹਦਾ ਲਾਇਸੈਂਸ ਵੀ ਸਸਪੈਂਡ ਕਰ ਲ- ਲਿਖ ਕੇ ਭੇਜਿਆ ਹੈ।
ਸਰ, ਡਰੱਗ ਮਨੀ ਵੀ ਨਾਲ ਮਿਲੀ ਹੈ ਕੇਸ?
ਹਾਂ, ਸੱਤ ਹਜ਼ਾਰ ਰੁਪਇਆ ਡਰੱਗ ਮਨੀ, ਜਿਹੜੀ ਸੋਲਾਂ ਗ੍ਰਾਮ ਹੈਰੋਇਨ ਦਾ ਕੇਸ ਹੈ, ਸੱਤ ਹਜ਼ਾਰ ਰੁਪਇਆ ਡਰੱਗ ਮਨੀ ਵੀ ਮਿਲੀ ਹੈ। Thank you.
sir, ਇਹ ਆਪ ਵੀ ਨਸ਼ਾ ਕਰਨ ਦਾ ਆਦੀ ਸੀਗੇ?
ਨਹੀਂ।
ਉਹਦਾ ਹਸਬੈਂਡ ਜੀ?
ਜਦੋਂ ਇਹਨੂੰ ਲਿਆਵਾਂਗੇ, ਫਿਰ ਉਹਦਾ ਡੋਪ ਟੈਸਟ ਤੋਂ ਪਤਾ ਲੱਗ।